ਸੁਖਬੀਰ ਬਾਦਲ ਵੱਲੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ ਜਾ ਰਿਹਾ ਹੈ, ਲੋੜਵੰਦਾਂ ਦੀ ਮਦਦ ਕੀਤੀ ਜਾ ਰਹੀ ਹੈ ਤੇ ਉੱਥੇ ਹੀ ਪਸ਼ੂਆਂ ਲਈ ਦਸ ਟਰੱਕ ਹਰੇ ਚਾਰੇ ਤੇ ਮੱਕੀ ਦੇ ਅਚਾਰ ਦੇ ਰਵਾਨਾ ਵੀ ਕੀਤੇ ਗਏ ਨੇ। ਤੇ ਉਹਨਾਂ ਨੇ ਆਪਣੇ ਸੰਬੋਧਨ ਦੌਰਾਨ ਕਿਹਾ ਕਿ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਜਿਹੜੇ ਲੋੜਵੰਦ ਲੋਕਾਂ ਦੀ ਸੇਵਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਇਸੇ ਤਰ੍ਹਾਂ ਹੀ ਜਾਰੀ ਰਹੇਗੀ। ਇਸ ਦੌਰਾਨ ਹੀ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਹਰ ਪੰਜਾਬੀ ਨੂੰ ਇਸ ਦਾ ਦੁੱਖ ਦੀ ਘੜੀ ਵਿੱਚ, ਮੁਸ਼ਕਲ ਹਾਲਾਤ ਵਿੱਚ ਹੜ੍ਹ ਪੀੜਤਾਂ ਦੀ ਮਦਦ ਕਰਨੀ ਚਾਹੀਦੀ ਆ ਤੇ ਲੋੜਵੰਦ ਲੋਕਾਂ ਲਈ ਰਾਸ਼ਨ ਵੀ ਜਿਹੜਾ ਉਹ ਦਿੱਤਾ ਜਾ ਰਿਹਾ। ਤਾਂ ਉੱਥੇ ਹੀ ਵਿਰਸਾ ਸਿੰਘ ਵਲਟੋਹਾ ਨੇ ਸੁਖਬੀਰ ਬਾਦਲ ਦੇ ਹੱਕ 'ਚ ਇੱਕ ਵੱਡਾ ਐਲਾਨ ਕੀਤਾ ਤੇ ਇਸ ਦੇ ਨਾਲ ਹੀ ਵਿਰਸਾ ਸਿੰਘ ਵਲਟੋਹਾ ਦੇ ਵੱਲੋਂ ਗਿਆਨੀ ਹਰਪ੍ਰੀਤ ਸਿੰਘ ਤੇ ਵੱਡੇ ਇਲਜ਼ਾਮ ਲਾਏ ਗਏ ਨੇ, ਨਿਸ਼ਾਨੇ ਸਾਧੇ ਗਏ ਨੇ ਤੇ ਉਹਨਾਂ ਦੇ ਬਿਆਨ ਵੀ ਸਾਹਮਣੇ ਆਏ ਨੇ। ਆਓ ਤੁਹਾਨੂੰ ਉਹ ਬਿਆਨ ਸੁਣਾ ਦਿੰਨੇ ਆ।
ਦੇਖੋ, ਪਤਾ ਗੱਲ ਕੀ ਹੈ, ਇੱਥੇ ਗੱਲ ਤਾਂ ਮੂੰਹ ਜਿਹੜੀ ਮੈਂ ਮਰਜ਼ੀ ਕਹੋ ਕੱਢ ਕੱਢ ਦੇਣਾ ਹੈ, ਗੱਲ ਤੇ ਸਾਬਤ ਕਰਨ ਦੀ ਹੁੰਦੀ ਹੈ, ਠੀਕ ਹੈ। ਤੇ ਇਹ 'ਚ ਕੋਈ ਦੁਰਾਵਾਂ ਨਹੀਂ ਗਿਆ ਕਿ ਸਾ ਸੁਖਬੀਰ ਸਿੰਘ ਬਾਦਲ ਨੇ ਮੇਰੇ ਖਿਆਲ ਕੱਲ੍ਹ ਹੀ ਕਿਸੇ ਚੈਨਲ ਨੂੰ ਪ੍ਰਾਈਵੇਟ ਨੂੰ ਇੰਟਰਵਿਊ ਦਿੱਤੀ, ਉਹਨਾਂ ਕਿਹਾ ਕਿ ਮੇਰਾ ਚੈਲੰਜ ਹੈ ਵੀ ਸਾਬਤ ਕਰੋ। ਦੂਜੀ ਗੱਲ ਰਹਿ ਗਈ ਕਿ ਉਹਨਾਂ ਕਿਹਾ ਕਿ ਇਸ ਕੰਮ ਤੇ ਨਾ ਮੈਂ ਸਿਆਸਤ ਕਰਨਾ ਚਾਹੁੰਦਾ, ਹਰੇਕ ਨੂੰ ਬੇਨਤੀ ਕਰਦਾ ਹਾਂ ਕਿ ਹਰ ਕੋਈ ਅੱਗੇ ਆ ਕੇ ਜਿੰਨਾ ਵੀ ਕੋਈ ਯੋਗਦਾਨ ਪਾ ਸਕਦਾ, ਜਿੰਨੀ ਵੀ ਕਿਸੇ ਦੀ ਸਮਰੱਥਾ ਆ, ਕਿਸੇ ਦੀ ਹਜ਼ਾਰ ਦੀ ਹੈ, ਕਿਸੇ ਦੀ ਦਸ ਹਜ਼ਾਰ ਦੀ, ਕਿਸੇ ਦੀ ਦਸ ਲੱਖ ਦੀ ਹੈ, ਕਿਸੇ ਦੀ ਕਰੋੜ ਦੀ ਹੈ, ਉਹ ਆਪਦੀ ਸਮਰੱਥਾ ਮੁਤਾਬਕ ਆਪਦਾ ਯੋਗਦਾਨ ਪਾਵੇ। ਤੇ ਜੇ ਮੈਂ ਜੇ ਮੈਂ ਇਹ ਕਹਿ ਦੇਵਾਂ ਕਿ ਸਰਦਾਰ ਹਰਪ੍ਰੀਤ ਸਿੰਘ, ਵੈਸੇ ਤਾਂ ਮੈਂ ਵੈਸੇ ਮੈਂ ਤਾਂ ਉਹਨੂੰ ਨੀਟਾ ਹੀ ਕਹੀ ਨਾ, ਹਾਂਜੀ, ਤੇ ਹਾਂਜੀ, ਤੇ ਉਹ ਨੀਟਾ ਪ੍ਰਧਾਨ ਜੀ ਜਿਹੜੇ ਨੇ, ਇਹਨਾਂ ਨੂੰ ਪੁੱਛੋ ਵੀ ਸਾਰੀ ਉਮਰ ਕੀਤਾ ਕੀ ਜੇ?
ਵਲਟੋਹਾ ਸਾਹਿਬ,
ਹਾਂਜੀ, ਜਥੇਦਾਰੀ ਦੇ ਨਾਂ ਤੇ ਗ੍ਰੰਥੀ ਵੀ ਬੜਾ ਸਤਿਕਾਰਤ ਅਹੁਦੇ ਨੇ, ਕੌਮ ਦੇ ਸਭ ਤੋਂ ਸਤਿਕਾਰਤ ਅਹੁਦੇ ਨੇ ਗ੍ਰੰਥੀ ਹੋਣਾ, ਜਥੇਦਾਰ ਹੋਣਾ। ਤੇ ਇਕੱਠੇ ਕਾਹਦੇ ਵਾਸਤੇ ਕੀਤੇ ਜੇ? ਲਿਫਾਫੇ ਕਿੱਥੋਂ ਕਿੱਥੋਂ ਕੀਤੇ ਜੇ? ਕੁਛ ਕੌਮ ਦਾ ਸਵਾਰਿਆ ਜੇ? ਹਾਂਜੀ, ਕੌਮ ਦੇ ਲੋਕਾਂ ਦੀ ਸ਼ਰਧਾ ਦਾ, ਸਤਿਕਾਰ ਦਾ ਤੁਸੀਂ ਇੰਨੀ ਜ਼ਿਆਦਾ ਕਮਾਈ ਕੀਤੀ ਹੈ ਜਿਹੜੀ ਧਰਮ ਦੇ ਨਾਂ ਤੇ ਹੋਈ ਹੈ, ਉਂਗਲਾਂ ਤੁਸੀਂ ਦੂਜਿਆਂ ਤੇ ਚੱਕਦੇ ਜੀ, ਤੇ ਬਾਕੀ ਤੇ ਗੱਲਾਂ ਹੀ ਕਿਹੜੀਆਂ ਕਰਨੀਆਂ, ਉਹਨਾਂ ਦੇ ਕਿਹੜੇ ਕਿਹੜੇ ਲੇਖੇ ਆ, ਕਿਹੜੀਆਂ ਕਿਹੜੀਆਂ ਖੇਡਾਂ ਆ, ਉਸ ਪਾਸੇ ਨਾ ਪਈ ਹੈ ਬੀਬੀ ਖੜੋਤੀ।
ਹੜ੍ਹ ਪੀੜਤ ਜਿਹੜੇ ਕਿਸਾਨ ਨੇ ਉਹਨਾਂ ਤੱਕ ਸੀਡ ਨਹੀਂ ਪਹੁੰਚ ਰਿਹਾ, ਉਹਨਾਂ ਦੀ ਮੰਗ ਸੀ। ਜਿਸ ਤਰ੍ਹਾਂ ਸਰਕਾਰ ਤਾਂ ਹਾਲੇ ਤੱਕ ਮੀਟਿੰਗ ਨਹੀਂ ਕੀਤੀ ਕੋਈ ਖੇਤੀਬਾੜੀ ਮੰਤਰੀ ਨੇ, ਤੁਹਾਨੇ ਵਾਅਦਾ ਕੀਤਾ ਸੀ ਵੀ ਉਹਨਾਂ ਤੱਕ ਅਸੀਂ ਸੀਡ ਪਹੁੰਚਾਵਾਂਗੇ ਜਿਹੜਾ ਕਣਕ ਦਾ ਉਹਨਾਂ ਨੇ ਬੀਜਣਾ। ਕੀ ਤਿਆਰੀ ਅਕਾਲੀ ਦਲ ਦੀ ਤਿਆਰੀ ਤੇ ਸਰਕਾਰ ਇਸ 'ਤੇ ਕਿਉਂ ਨਹੀਂ ਹਾਲੇ ਤੱਕ ਕੋਈ ਕਾਰਵਾਈ ਕਰ ਰਹੀ?
ਇੱਕ ਮੈਂ ਬੇਨਤੀ ਕਰਾਂ ਜੀ, ਕਿਸੇ ਮੰਤਰੀ ਨੂੰ ਸਹੁੰ ਖਵਾ ਕੇ ਪੁੱਛ ਲਿਆ ਜੀ ਵੀ ਤੇਰੇ ਵੱਸ ਕੁਛ ਹੈਗਾ?
ਤੇਰੇ ਵੱਸ ਕੁਛ ਹੈਗਾ? ਇਹ ਮੇਰਾ ਖਿਆਲ ਹੈ ਕਿਸੇ ਕਲਰਕ ਦੀ ਬਦਲੀ ਨਹੀਂ ਕਰ ਸਕਦੇ, ਤੁਸੀਂ ਸੀਡ ਦੀਆਂ ਗੱਲਾਂ ਕਰਦੇ ਫਿਰਦੇ ਜੀ। ਹਾਂਜੀ, ਤੇ ਮੇਰਾ ਖਿਆਲ ਹੈ ਕਿ ਉਹ ਵਿਚਾਰਾ ਚੰਗਾ ਭਲਾ ਹੁੰਦਾ ਸੀ ਸਾਡਾ ਖੁੱਡੀਆਂ ਸਾਹਿਬ, ਸਾਡਾ ਵੀ ਉਸ ਪਰਿਵਾਰ ਦੇ ਨਾਲ ਮੇਰੀ ਬੜੀ ਪੁਰਾਣੀ ਸਾਂਝ ਹੈ, ਜਥੇਦਾਰ ਜਗਦੇਵ ਸਿੰਘ ਖੁੱਡੀਆਂ ਵੇਲੇ ਤੋਂ। ਉਹ ਵਿਚਾਰਾ ਬੌਰਾ ਜਿਹਾ ਹੋਇਆ ਫਿਰਦਾ ਖੁੱਡੀਆਂ ਸਾਹਿਬ, ਚੰਗਾ ਭਲਾ ਬੰਦਾ ਸੀਗਾ। ਹਾਂਜੀ, ਉਹ ਕਮਲਾ ਜਿਹਾ ਹੋਇਆ ਫਿਰਦਾ ਕਿ ਮੈਂ ਕਿੱਥੇ ਫਸ ਗਿਆ, ਤੇ ਉਹ ਵਿਚਾਰਾ ਸੀਡ ਕਿੱਥੋਂ ਦੇ ਲੂਗਾ? ਹਾਂ, ਚਾਰ ਲੱਖ ਰਕਬਾ ਖਰਾਬ ਹੋਇਆ, ਇੱਕ ਲੱਖ ਰਕਬੇ ਵਾਸਤੇ ਸ਼੍ਰੋਮਣੀ ਅਕਾਲੀ ਦਲ ਸੀਡ ਦੇ ਰਿਹਾ, ਬੀਜ ਦੇ ਰਿਹਾ। ਇੱਕ ਲੱਖ ਏਕੜ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਉਹ ਸੀਡ ਦੇ ਰਹੀ ਹੈ, ਔਰ ਵਹਾਈ ਵਾਸਤੇ ਵੀ ਉਹਦੀ ਜ਼ਮੀਨ ਨੂੰ ਉਪਜਾਊ ਕਰਨ ਵਾਸਤੇ ਭੌਂ ਕੇ ਜਿਹੜਾ ਆ ਉਹ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਐਲਾਨ ਕੀਤਾ ਕਿ ਤੇਲ ਵੀ ਦੇਵਾਂਗੇ, ਬੀਜ ਵੀ ਦੇਵਾਂਗੇ। ਮੇਰਾ ਖਿਆਲ ਹੈ ਕਿ ਹੋ ਸਕਦਾ ਕਿ ਆਉਣ ਵਾਲੇ ਸਮੇਂ 'ਚ ਉਹ ਖਾਦ ਵੀ ਦੇਣਗੇ।
ਅਕਾਲੀ ਦਲ ਬੀਜੇਪੀ ਇੱਕ ਮੰਚ ਤੇ ਹੋ ਸਕਦੀ ਹੈ ਇਕੱਠੇ?
ਦੇਖੋ, ਇਹ ਤੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਜਾਂ ਭਾਰਤੀ ਜਨਤਾ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਉਹੀ ਦੱਸ ਸਕਦੇ, ਨਾ ਤਾਂ ਮੇਰੇ ਬਿਆਨ ਦੇ ਨਾਲ ਇਕੱਠੇ ਹੋਣੇ ਆ, ਨਾ ਇਹ ਮੇਰੇ ਬਿਆਨ ਦੇ ਨਾਲ ਵੱਖੋ ਵੱਖ ਹੋਣੇ ਆ। ਹਾਂਜੀ, ਤੇ ਨਾ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੇਰੀ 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 ਸੁਣ ਲਓ ਜੀ, ਮੈਂ ਮੈਂ ਪਾਰਟੀ ਦਾ ਆਗੂ ਨਹੀਂਗਾ, ਮੈਂ ਰੂਹ ਤੋਂ ਅਕਾਲੀ ਹਾਂ।
ਨਹੀਂ, ਪਾਰਟੀ ਦੇ ਪਾਰਟੀ ਦੇ ਆਗੂ ਹੋ, ਤੁਹਾਨੂੰ ਵੀ ਕੁਝ ਸਲਾਹ ਹੋਊਗੀ।
ਪਰ ਦੂਜੀ ਗੱਲ ਰਹਿ ਗਈ ਕਿ ਜਿਹੜਾ ਇੱਥੇ ਕੋਈ ਬਿਆਨ ਦਿੰਦਾ ਆ ਕਿ ਇਹ ਗੱਠਜੋੜ ਨਹੀਂ ਹੋ ਸਕਦਾ ਜੀ, ਕੋਈ ਕਹਿੰਦਾ ਕਿ ਛੇਤੀ ਹੋਣਾ ਚਾਹੀਦਾ ਜੀ, ਇਹਨਾਂ ਦੇ ਕਿਸੇ ਦੇ ਕਹਿਣ ਤੇ ਕੱਖ ਨਹੀਂ ਜੀ ਹੋਣਾ। ਇੱਥੇ ਪਤਾ ਨਹੀਂ ਤੁਹਾਡੇ ਇਲਾਕੇ ਦਾ ਸੀਗਾ ਸ਼ਾਇਦ, ਪਟਿਆਲੇ ਦਾ, ਵਿਚਾਰਾ ਰੋਜ਼ ਬੈਠਾ ਹੁੰਦਾ ਟੀਵੀ ਤੇ, ਮੋਦੀ ਸਾਹਿਬ ਹੈ ਤੋ ਨਾਮੁਮਕਿਨ ਹੈ, ਕਾਲੇ ਕਾਨੂੰਨ ਵਾਪਸ ਨਹੀਂ ਹੋ ਸਕਦੇ। ਉਹਨੇ ਪਿਓ ਦੇ ਪੁੱਤ ਨੇ ਕਿਸੇ ਨੂੰ ਪੁੱਛਿਆ ਹੀ ਨਹੀਂ, ਸਵੇਰੇ ਤੜਕੇ ਉੱਠਦੇ ਮਾਫੀ ਮੰਗ ਕੇ ਉਹਨੇ ਕਾਲੇ ਕਾਨੂੰਨ ਵਾਪਸ ਲੈ ਲਏ। ਜਿਸ ਦਿਨ ਉਹਨਾਂ ਕਰਨਾ ਹੈ, ਹਾਂਜੀ, ਉਦੋਂ ਉਹਨਾਂ ਨਾ ਤੇ ਥੱਲੇ ਨੂੰ ਕਿਸੇ ਨੂੰ ਪੁੱਛਣਾ ਤੇ ਨਾ ਕਿਸੇ ਦੇ ਕਹਿਣ ਤੇ ਕਰਨਾ ਹੈ। ਹਾਂਜੀ, ਤੇ ਨਾ ਸਾਡੇ ਵਾਲਿਆਂ ਹੀ ਸਾਡੇ ਸਾਡੇ ਕੰਨ 'ਚ ਆਵਾਜ਼ ਪਾਉਣੀ ਹੈ ਕਿ ਭਾਈ ਅਸੀਂ ਚੱਲੇ ਜੇ, ਉੱਥੇ ਕਿਹੜੀ ਗੱਲ ਕਰਨੀ ਹੈ। ਇਹਦੇ ਸਭ ਕੁਝ ਜਿਹੜਾ ਆ, ਬਾਕੀ ਦੇਖੋ, ਮੈਂ ਕੋਈ ਭਾਰਤੀ ਜਨਤਾ ਪਾਰਟੀ ਦਾ ਮਦਈ ਨਹੀਂ, ਉਹ ਆਪਣੇ ਆਪ 'ਚ ਇੱਕ ਰਾਜਨੀਤਿਕ ਪਾਰਟੀ ਹੈ, ਪਰ ਪੰਜਾਬ ਦਾ ਭਲਾ, ਪੰਜਾਬ ਦਾ ਵਿਕਾਸ ਇਹਨਾਂ ਦੋਨਾਂ ਦੇ ਗੱਠਜੋੜ ਦੇ ਨਾਲ।